ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਟਰੈਕਟਰਾਂ ਦੇ ਨਾਲ। ਮੈਸੀ ਫਰਗੂਸਨ ਟਰੈਕਟਰ ਹੈ ਜੀ, 241 DI ਮਹਾਸ਼ਕਤੀ ਟਰੈਕਟਰ ਹੈ ਜੀ। ਸਾਫ਼ ਤੇ ਵਧੀਆ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ, 2012 ਮਾਡਲ ਟਰੈਕਟਰ ਆ, ਪੰਜਾਬ ਨੰਬਰ ਹੈ ਜੀ ਤੇ ਪਹਿਲੇ ਨਾਂ ਤੇ ਟਰੈਕਟਰ ਹੈ। ਟਰੈਕਟਰ ਬਹੁਤ ਘੱਟ ਚੱਲਿਆ, ਸਿਰਫ 2400 ਘੰਟਾ ਟਰੈਕਟਰ ਚੱਲਿਆ ਜੀ। ਨਵੇਂ ਟਾਇਰਾਂ ਵਿੱਚ ਟਰੈਕਟਰ ਆ ਜੀ, 12 4 28 ਦੇ ਟਾਇਰ ਆ, ਡਬਲ ਕਲੱਚ ਆ ਜੀ। ਰੰਗ ਪੇਂਟ ਦਾ ਬਿਲਕੁਲ ਸਾਫ਼ ਤੇ ਓਰੀਜਨਲ ਟਰੈਕਟਰ ਆ ਜੀ। ਇੰਜਨ ਗੇਅਰ ਦੀ ਗੱਲ ਕਰੀਏ, ਬਿਲਕੁਲ ਸਾਫ਼ ਆ ਜੀ, ਫੁੱਲ ਗਾਰੰਟੀ ਦੇ ਨਾਲ ਆ। ਲੈਫਟ ਪੰਪ ਬਿਲਕੁਲ ਸਾਫ਼ ਆ ਜੀ ਤੇ ਸੈਲਫ ਸਟਾਰਟ ਆ। ਸਿੰਪਲ ਸਟੀਅਰਿੰਗ ਟਰੈਕਟਰ ਆ ਜੀ। ਰੇਟ ਦੀ ਗੱਲ ਕਰੀਏ, 3,65,000 ਆ। ਸਕਰੀਨ ਤੇ ਬਾਈ ਹੁਣਾਂ ਦਾ ਨੰਬਰ, ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਹਾਂ ਜੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।